ਆਓ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਜਿਤਨਾ ਵੀ ਗੁਰੂ ਸਾਹਿਬ ਜੀ ਸਾਨੂੰ ਸਮਾਂ ਬਖਸ਼ਦੇ ਆ, ਸੱਚੇ ਪਾਤਸ਼ਾਹ ਜੀ ਸਾਡੇ ਤੇ ਮਿਹਰ ਭਰੇ ਹੱਥ ਰੱਖਣ। ਆਓ ਸਾਧ ਸੰਗਤ ਜੀ, ਦੀਵਾਨ ਆਰੰਭਤਾ ਦੇ ਵਿੱਚ ਸਾਧ ਸੰਗਤ ਜੀ ਸੰਗਤਾਂ ਵੱਲੋਂ ਸਾਧ ਸੰਗਤ ਜੀ ਜਿਵੇਂ ਆਪਾਂ ਸੰਗਤ ਬਖਸ਼ ਕਰਦੀ ਹੈ ਕਿ ਬਾਬਾ ਜੀ ਸਭ ਤੋਂ ਪਹਿਲਾਂ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣਾ ਹੁਕਮ ਕਰਦੇ ਨੇ, ਉਸ ਤਰ੍ਹਾਂ ਉਸ ਹੁਕਮ ਦੀ ਜੋ ਵਿਆਖਿਆ ਕੀਤੀ ਜਾਵੇ ਤਾਂ ਕਿ ਸੰਗਤ ਨੂੰ ਸਮਝ ਆ ਜਾਵੇ। ਆਓ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਸੱਚੀ ਸਰਕਾਰ, ਉਹਨਾਂ ਦੇ ਸਮਾਗਮਾਂ ਦੇ ਵਿੱਚ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਆਪਾਂ ਇਸ ਸ਼ਬਦ ਦੀ ਵਿਚਾਰ ਕਰੀਏ ਜੋ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਕੀਤਾ ਹੈ। ਸਾਧ ਸੰਗਤ ਜੀ, ਫਿਰ ਆਪਾਂ ਆਰੰਭਤਾ ਕਰਦੇ ਹਾਂ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਦੀਆਂ ਬਖਸ਼ ਵਡਿਆਈਆਂ। ਸਾਧ ਸੰਗਤ ਜੀ, ਆਓ ਗੁਰੂ ਦੇ ਪਿਆਰਿਓ, ਜੋ ਅੱਜ ਦੀ ਸੀਸ ਸਾਡੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ ਹੈ, ਉਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਖਸ਼ਾਂ ਕਰਦੇ ਹਨ ਸੱਚੇ ਪਾਤਸ਼ਾਹ ਜੀ। ਆਓ ਗੁਰੂ ਦੇ ਪਿਆਰਿਓ, ਅੱਜ ਸਾਡੇ ਮਾਲਕ ਬਾਬਾ ਦੀਪ ਸਿੰਘ ਜੀ ਸੱਚੀ ਸਰਕਾਰ ਸਾਧ ਸੰਗਤ ਜੀ ਜਿੱਥੇ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ, ਅੱਜ ਉਹਨਾਂ ਦੇ ਮਾਲਕ ਸਾਧ ਸੰਗਤ ਜੀ ਜਿਹੜੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਦਸਵੇਂ ਜਾਮੇ ਤੱਕ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਰਹੇ ਔਰ ਆਪਣੇ ਨਾਮ ਬਦਲਦੇ ਰਹੇ। ਸਾਧ ਸੰਗਤ ਜੀ, ਜੋਤ ਇੱਕ ਸੀ, ਪਰ ਆਓ ਸਾਧ ਸੰਗਤ ਜੀ ਜੋ ਅੱਜ ਦਾ ਮੁੱਖ ਵਾਕ ਆ ਸਾਧ ਸੰਗਤ ਜੀ ਉੱਥੋਂ ਆਰੰਭਤਾ ਕਰੀਏ। ਸਾਰੀਆਂ ਸੰਗਤਾਂ ਸਾਧ ਸੰਗਤ ਜੀ ਚੌਂਕੜੇ ਮਾਰ ਲਓ। ਸਾਧ ਸੰਗਤ ਜੀ, ਕਿਸੇ ਨੇ ਕੂਹਣੀ ਜਾਂ ਗੋਡਾ ਕਿਸੇ ਨੇ ਨਾਲ ਨਹੀਂ ਲਾਉਣਾ, ਪ੍ਰੇਮ ਸਤਿਕਾਰ ਦੇ ਨਾਲ ਸਭ ਤੋਂ ਪਹਿਲਾਂ ਸਾਧ ਸੰਗਤ ਜੀ ਜਿਸ ਜਗ੍ਹਾ ਦੇ ਉੱਤੇ ਤੁਸੀਂ ਬੈਠੇ ਹੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਹੁਣ ਇੱਕ ਵਾਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਹਰਮੰਦਰ ਸਾਹਿਬ ਸਾਧ ਸੰਗਤ ਜੀ ਜੋ ਸੁਸ਼ੋਭਿਤ ਹਨ ਸਾਧ ਸੰਗਤ ਜੀ, ਡਿਠੇ ਸਭੇ ਥਾਮ ਨਹੀਂ ਤੁਧ ਜਿਹਾ। ਸਾਧ ਸੰਗਤ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਦਾ ਧਿਆਨ ਧਰ ਕੇ ਆਖੋ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਤੇਰਾ ਸਭ ਸਦਕਾ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ, ਬਖਸ਼ਿਸ਼ਾਂ ਕਰਦੇ ਨੇ ਗੁਰੂ ਸਾਹਿਬ ਜੀ। ਕੀ ਕਹਿੰਦੇ ਨੇ? ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਸਾਧ ਸੰਗਤ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਸਾਨੂੰ ਸੁਮੱਤ ਦਿੰਦੇ ਨੇ। ਸਾਧ ਸੰਗਤ ਜੀ, ਹਰ ਇੱਕ ਇਨਸਾਨ ਨੇ ਇਹੀ ਸਾਧ ਸੰਗਤ ਜੀ ਸੋਚਣਾ ਕਿ ਗੁਰੂ ਰਾਮਦਾਸ ਜੀ ਨੇ ਮੈਨੂੰ ਕਿਹਾ, ਮੈਨੂੰ ਉਪਦੇਸ਼ ਦਿੱਤਾ। ਸਾਧ ਸੰਗਤ ਜੀ, ਇਹ ਗੁਰੂ ਰਾਮਦਾਸ ਜੀ ਸਾਡੇ ਪਰਥਾਏ ਸਾਨੂੰ ਸਮਝਾਉਣ ਦੀ ਖਾਤਰ ਸਾਧ ਸੰਗਤ ਜੀ ਅਕਾਲ ਪੁਰਖ ਦੇ ਅੱਗੇ ਬੇਨਤੀ ਜੋ ਕਰਦੇ ਸੱਚੇ ਪਾਤਸ਼ਾਹ ਜੀ, ਔਰ ਸਾਨੂੰ ਸਮਝਾਉਂਦੇ ਆ ਕਿ ਤੁਸੀਂ ਅਕਾਲ ਪੁਰਖ ਦੇ ਅੱਗੇ ਇਸ ਤਰ੍ਹਾਂ ਬੇਨਤੀ ਕਰਿਆ ਕਰੋ, ਪੂਰਨ ਗੁਰੂ ਦੇ ਅੱਗੇ ਇਸ ਤਰ੍ਹਾਂ ਬੇਨਤੀ ਕਰਿਆ ਕਰੋ, ਹੇ ਭਾਈ, ਅਸੀਂ ਜੀਵ ਮਾਇਆ ਦੇ ਮੋਹ ਵਿੱਚ ਬਹੁਤ ਅੰਨ੍ਹੇ ਹੋ ਗਏ, ਮਾਇਕ ਪਦਾਰਥਾਂ ਦੇ ਜ਼ਹਿਰ ਵਿੱਚ ਮਗਨ ਰਹਿੰਦੇ ਹਾਂ। ਅਸੀਂ ਕਿਵੇਂ ਗੁਰੂ ਦੇ ਦੱਸੇ ਜੀਵਨ ਰਾਹ ਉੱਤੇ ਤੁਰ ਸਕਦੇ ਹਾਂ? ਸੁੱਖਾਂ ਦਾ ਦੇਣ ਵਾਲਾ ਗੁਰੂ ਆਪ ਹੀ ਮਿਹਰ ਕਰੇ ਤੇ ਸਾਨੂੰ ਆਪਣੇ ਲੜ ਲਾ ਸਕਦਾ ਹੈ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵਾ ਆਪਨ ਪਾਲੀ। ਜੇ ਉਹ ਮਾਲਕ ਸਾਡੇ ਤੇ ਦਇਆ ਕਰੇ ਸਾਧ ਸੰਗਤ ਜੀ, ਆਪਣੇ ਚਰਨਾਂ ਦੇ ਨਾਲ ਜੋੜ ਸਕਦਾ। ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਜੇ ਉਹ ਦਇਆ ਕਰਨ ਤਾਂ, ਜੇ ਉਹ ਆਪਣੀ ਦ੍ਰਿਸ਼ਟੀ ਪਾ ਦੇਣ ਸਾਧ ਸੰਗਤ ਜੀ, ਕੌਡੇ ਰਾਖਸ਼ ਤੋਂ ਵੀ ਦੇਵਤਾ ਬਣਾ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਜੇ ਦਇਆ ਕਰਨ ਕੌਡੇ ਰਾਖਸ਼ ਤੋਂ ਵੀ ਸਾਧ ਸੰਗਤ ਜੀ ਉਹ ਸਾਧ ਸੰਗਤ ਜੀ ਦੇਵਤਾ ਬਣਾ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਸੱਜਣ ਠੱਗ ਤੋਂ ਵੀ ਸਾਧ ਸੰਗਤ ਜੀ ਸੰਤ ਬਣਾ ਸਕਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ। ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਹੁਣ ਸਾਧ ਸੰਗਤ ਜੀ ਇੰਨੇ ਪਿਆਰ ਦੇ ਨਾਲ ਸਾਨੂੰ ਸਮਝਾਉਂਦੇ ਨੇ, ਕਹਿੰਦੇ ਗੁਰਸਿੱਖੋ, ਓਏ ਮੇਰੇ ਮਿੱਤਰੋ, ਤੁਸੀਂ ਗੁਰੂ ਦੀ ਚਾਲ ਦੇ ਉੱਤੇ ਚੱਲੋ।
ਜਿਵੇਂ ਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਤਰ੍ਹਾਂ ਹੀ ਚੱਲੋ। ਜੋ ਗੁਰੂ ਸਾਹਿਬ ਜੀ, ਸਾਧ ਸੰਗਤ ਜੀ ਵੇਖੋ, ਕੋਈ ਵੀ ਮਾਤਾ ਪਿਤਾ ਆਪਣੇ ਪੁੱਤਰਾਂ ਲਈ ਬੁਰਾ ਨਹੀਂ ਕਰਦਾ ਗਾ। ਸਾਧ ਸੰਗਤ ਜੀ, ਕੋਈ ਵੀ ਮਾਤਾ ਪੁੱਤਰਾਂ ਲਈ ਬੁਰਾ ਨਹੀਂ ਕਰਦਾ ਗਾ। ਜੋ ਗੁਰ ਕਹੇ ਸੋਈ ਭਲ ਮਾਨੋ। ਜਿਹੜਾ ਵੀ ਸਾਨੂੰ ਗੁਰੂ ਸਾਹਿਬ ਜੀ ਉਪਦੇਸ਼ ਦਿੰਦੇ ਆ ਸਾਧ ਸੰਗਤ ਜੀ, ਉਹਦੇ ਵਿੱਚ ਤੁਸੀਂ ਆਪਣਾ ਭਲਾ ਸਮਝੋ। ਸਾਧ ਸੰਗਤ ਜੀ, ਹਰ ਹਰ ਕਥਾ ਨਿਰਾਲੀ ਸਾਧ ਸੰਗਤ ਜੀ, ਉਸ ਗੁਰੂ ਪਾਤਸ਼ਾਹ ਜੀ ਦੀਆਂ ਸਾਧ ਸੰਗਤ ਜੀ ਬਹੁਤ ਨਿਰਾਲੀਆਂ ਹੀ ਦਿਸ਼ਾ ਸਾਧ ਸੰਗਤ ਜੀ, ਬਹੁਤ ਨਿਰਾਲੀਆਂ ਹੀ ਸਾਧ ਸੰਗਤ ਜੀ ਕਥਾ ਗੁਰੂ ਸਾਧ ਸੰਗਤ ਜੀ। ਅੱਗੇ ਗੁਰੂ ਪਾਤਸ਼ਾਹ ਜੀ ਵਿਸ਼ਰਾਮ ਦਿੰਦੇ ਨੇ ਰਹਾਉ। ਅੱਗੇ ਬਖਸ਼ਾਂ ਕਰਦੇ ਨੇ ਗੁਰੂ ਰਾਮਦਾਸ ਜੀ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਬੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੀ ਕਾਲੀ। ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ, ਹੇ ਹਰੀ ਦੇ ਸੰਤ ਜਨੋ, ਹੇ ਮੇਰੇ ਭਰਾਵੋ ਸੁਣੋ, ਛੇਤੀ ਹੀ ਗੁਰੂ ਦੀ ਸ਼ਰਨ ਦੇ ਵਿੱਚ ਪੈ ਜਾਵੋ। ਸਾਧ ਸੰਗਤ ਜੀ, ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਬੇਗ ਬਗਾਲੀ। ਬੇਗ ਕਹਿੰਦੇ ਨੇ ਛੇਤੀ ਨੂੰ, ਵੀ ਛੇਤੀ ਛੇਤੀ ਗੁਰੂ ਸਾਹਿਬ ਜੀ ਦੀ ਚਰਨੀ ਪੈ ਜਾਵੋ। ਤੇ ਮਤਾ ਸਾਧ ਸੰਗਤ ਜੀ ਆਏ ਨਾ ਕਰੋ ਸਾਧ ਸੰਗਤ ਜੀ ਕਿ ਕੱਲ੍ਹ ਨੂੰ ਨਾਮ ਜਪਾਂਗੇ, ਹੁਣ ਪਰਸੋਂ ਤੋਂ ਸ਼ੁਰੂ ਕਰਾਂਗੇ, ਹੁਣ ਚੌਥੇ ਤੋਂ ਸ਼ੁਰੂ ਕਰਾਂਗੇ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਕਹਿੰਦੇ ਤੁਸੀਂ ਭਾਈ ਪਰਮਾਤਮਾ ਦਾ ਨਾਮ ਪੱਲੇ ਬੰਨ੍ਹ ਲਓ, ਇਹ ਖਰਚਾ ਸਾਧ ਸੰਗਤ ਜੀ। ਜਦੋਂ ਦਰਗਾਹ ਨੂੰ ਜਾਂਦੇ ਆ ਖਰਚਾ ਪੱਲੇ ਬੰਨੋ ਤੇ ਸਾਧ ਸੰਗਤ ਜੀ ਟਾਲ ਮਟੋਲੇ ਨਾ ਕਰਿਆ ਕਰੋ ਕਿ ਅੱਜ ਕਰਾਂਗੇ ਕੱਲ੍ਹ ਨੂੰ ਕਰਾਂਗੇ। ਸਾਧ ਸੰਗਤ ਜੀ, ਗੁਰੂ ਬਖਸ਼ਾਂ ਕਰਦੇ ਨੇ, ਸਤਿਗੁਰ ਸੇਵ ਖਰਚ ਹਰ ਬਾਂਧੋ। ਉਹ ਗੁਰੂ ਸਾਹਿਬ ਜੀ ਨੂੰ ਸੇਵ ਕੇ ਸਾਧ ਸੰਗਤ ਜੀ ਉਹਨਾਂ ਦਾ ਨਾਮ ਲੈ ਲੈ ਕੇ ਵਾਹਿਗੁਰੂ ਦਾ ਜਾਪ ਕਰ ਕਰਕੇ ਸਾਧ ਸੰਗਤ ਜੀ ਇਹ ਖਰਚਾ ਪੱਲੇ ਬੰਨੋ, ਮਤ ਜਾਣੋ ਆਜ ਕੇ ਕਾਲੀ। ਸਾਧ ਸੰਗਤ ਜੀ ਅੱਜ ਕਰਾਂਗੇ ਕੱਲ੍ਹ ਨੂੰ ਕਰਾਂਗੇ, ਅੱਜ ਕਰਾਂਗੇ ਕੱਲ੍ਹ ਨੂੰ ਕਰਾਂਗੇ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਸਾਧ ਸੰਗਤ ਜੀ ਅੱਗੇ ਬਖਸ਼ਾਂ ਕਰਦੇ ਨੇ ਗੁਰੂ ਸਾਹਿਬ ਜੀ, ਹੇ ਹਰੀ ਦੇ ਸੰਤ ਜਨੋ, ਪਰਮਾਤਮਾ ਦੇ ਨਾਮ ਦਾ ਜਾਪ ਕਰਿਆ ਕਰੋ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਭਾਈ ਪਰਮਾਤਮਾ ਦੇ ਨਾਮ ਦਾ ਜਾਪ ਕਰਿਆ ਕਰੋ। ਇਸ ਜਾਪ ਦੀ ਬਰਕਤ ਦੇ ਨਾਲ ਹਰੀ ਦਾ ਸੰਤ ਸਾਧ ਸੰਗਤ ਜੀ ਹਰੀ ਦੀ ਰਜ਼ਾ ਵਿੱਚ ਤੁਰਨ ਲੱਗ ਪੈਂਦਾ ਹੈ। ਉਹ ਮਾਲਕ ਦੀ ਰਜ਼ਾ ਵਿੱਚ ਤੁਰਨ ਲੱਗ ਪੈਂਦਾ ਹੈ ਜਿਹੜੇ ਪਰਮਾਤਮਾ ਦਾ ਨਾਮ ਲੈਂਦੇ ਆ। ਸਾਧ ਸੰਗਤ ਜੀ, ਜਿਹੜੇ ਮੁੱਖ ਮਨੁੱਖ ਪਰਮਾਤਮਾ ਦਾ ਨਾਮ ਜਪਦੇ ਹਨ ਉਹ ਪਰਮਾਤਮਾ ਦਾ ਰੂਪ ਹੀ ਹੋ ਜਾਂਦੇ ਆ। ਸਾਰੇ ਸਾਧ ਸੰਗਤ ਜੀ ਉਹਨਾਂ ਨੂੰ ਰੱਬ ਹੀ ਕਹਿਣ ਲੱਗ ਪੈਂਦੇ ਆ, ਭਗਤ ਕਹਿਣ ਲੱਗ ਪੈਂਦੇ, ਉਹਨਾਂ ਨੂੰ ਸੰਤ ਕਹਿਣ ਲੱਗ ਪੈਂਦੇ। ਸਾਧ ਸੰਗਤ ਜੀ, ਉਹ ਚੋਜ ਤਮਾਸ਼ੇ ਕਰਨ ਵਾਲਾ ਚੋਜੀ ਪ੍ਰਭੂ ਉਹਨਾਂ ਨੂੰ ਮਿਲ ਪੈਂਦਾ ਹੈ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ, ਹਰ ਹਰ ਜਪਨ ਜਪ ਲੋਚ ਲਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਤੂੰ ਆਪਣੇ ਆਪ ਨੂੰ ਕਿਹਾ ਕਰ, ਜਿਵੇਂ ਗੁਰੂ ਰਾਮਦਾਸ ਜੀ ਬਖਸ਼ਾਂ ਕਰਦੇ ਨੇ ਕਿ ਹੇ ਨਾਨਕ, ਤੂੰ ਆਪਣੇ ਆਪ ਦੇ ਉੱਤੇ ਇਹ ਗੱਲ ਨੂੰ ਸ਼ਬਦ ਨੂੰ ਢਾਲਿਆ ਕਰ, ਹੇ ਬਨਵਾਰੀ ਪ੍ਰਭੂ, ਮੈਨੂੰ ਤੇਰਾ ਨਾਮ ਜਪਣ ਦੀ ਤਾਂਘ ਲੱਗੀ ਰਹਿੰਦੀ। ਸੱਚੇ ਪਾਤਸ਼ਾਹ ਮਹਾਰਾਜ ਜੀ, ਹਰ ਹਰ ਜਪਣ ਜਪ ਲੋਚ ਲਚਾਨੀ, ਹਰ ਕਿਰਪਾ ਕਰ ਬਨਵਾਲੀ। ਮਹਾਰਾਜ ਮੈਨੂੰ ਚੌਵੀ ਘੰਟੇ ਮਹਾਰਾਜ ਤੁਹਾਡੇ ਨਾਮ ਦੀ ਲੋਚ ਲੱਗੀ ਰਹਿੰਦੀ ਹੈ, ਤਾਂਘ ਲੱਗੀ ਰਹਿੰਦੀ ਸੱਚੇ ਪਾਤਸ਼ਾਹ ਮਹਾਰਾਜ ਜੀ। ਅੱਗੇ ਸੱਚੇ ਪਾਤਸ਼ਾਹ ਕਹਿੰਦੇ, ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾਂ ਪਗਰਾਲੀ। ਮਿਹਰ ਕਰੋ ਮੈਨੂੰ ਸਾਧ ਸੰਗਤ ਵਿੱਚ ਮਿਲਾਈ ਰੱਖੋ, ਮੈਨੂੰ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮਿਲਦੀ ਰਵੇ। ਸੱਚੇ ਪਾਤਸ਼ਾਹ ਜੀ ਇਹੀ ਬਖਸ਼ਾਂ ਕਰਦੇ ਨੇ। ਸਾਧ ਸੰਗਤ ਜੀ, ਇੱਥੇ ਵੀ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਅਸੀਂ ਸੰਗਤ ਨਹੀਂ ਛੱਡਣੀ ਗੀ, ਨਾ ਸੰਗਤ ਨਹੀਂ ਛੱਡਣੀ। ਗੁਰੂ ਸਾਹਿਬ ਜੀ ਕਹਿੰਦੇ ਭਾਈ ਸੰਗਤ ਹਮੇਸ਼ਾ ਲਈ ਕਰਦੇ ਰਹਿਣਾ ਗੁਰੂ ਦੇ ਪਿਆਰਿਓ। ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਹਮੇਸ਼ਾ ਲਈ ਸੰਗਤ ਨਹੀਂ ਸਾਧ ਸੰਗਤ ਜੀ ਛੱਡਣੀ। ਦੇਖੋ ਸਾਧ ਸੰਗਤ ਜੀ, ਧੰਨ ਧੰਨ ਬਾਪੂ ਖੰਡੇ ਵਾਲੇ ਸੱਚੇ ਪਾਤਸ਼ਾਹ ਜੀ ਸਾਨੂੰ ਕਿੰਨੀਆਂ ਵਿਧੀਆਂ ਦੇ ਨਾਲ ਸਮਝਾਉਂਦੇ ਆ, ਲਾਲਚਾਂ ਦੇ ਨਾਲ ਸਮਝਾਉਂਦੇ ਆ। ਐਵੇਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜੀ ਸੰਗਤ ਆ ਨਾ, ਇਹ ਬੰਦੇ ਨੂੰ ਤਾਰ ਦਿੰਦੀ ਆ। ਸਾਧ ਸੰਗਤ ਜੀ, ਇੱਕ ਹੁੰਦੀ ਸੰਗਤ, ਇੱਕ ਹੁੰਦੀ ਹੈ ਕੁਸੰਗਤ। ਕੁਸੰਗਤ ਸਾਧ ਸੰਗਤ ਜੀ ਸਾਧ ਸੰਗਤ ਜੀ ਡੋਬ ਦਿੰਦੀ ਹੈ, ਜਿਹੜੀ ਸੰਗਤ ਆ ਉਹ ਤਾਰ ਦਿੰਦੀ ਹੈ। ਇਸੇ ਕਰਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਤੈਨੂੰ ਡੋਬ ਦੂ ਕੁਸੰਗ ਮਣਾ ਮੇਰਿਆ, ਸਤ ਸੰਗ ਤਾਰ ਦੇਊਗਾ। ਤੈਨੂੰ ਡੋਬ ਦੂ ਕੁਸੰਗ ਮਣਾ ਮੇਰਿਆ, ਇਹ ਸਤ ਸੰਗ ਤਾਰ ਦੇਊਗਾ। ਤੈਨੂੰ ਡੋਬ ਦੂ ਕੁਸੰਗ ਮਣਾ ਮੇਰਿਆ, ਸਤ ਸੰਗ ਤਾਰ ਦੇਊਗਾ। ਤੈਨੂੰ ਡੋਬ ਦੂ ਕੁਸੰਗ ਮਣਾ ਮੇਰਿਆ, ਸਤ ਸੰਗ ਤਾਰ ਦੇਊਗਾ। ਐਵੇਂ ਗੁਰੂ ਦੇ ਪਿਆਰਿਓ, ਜੇ ਤੁਸੀਂ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲੈਣ ਲੱਗੇ ਹੋ ਤੇ ਅੱਜ ਵੀ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਵੀ ਸਾਧ ਸੰਗਤ ਜੀ ਸਾਰੀਆਂ ਸੰਗਤਾਂ ਦੇ ਵਿੱਚ ਪ੍ਰਸੰਨ ਹੋਏ ਹੋਣਗੇ। ਸਾਧ ਸੰਗਤ ਜੀ ਉਹ ਵੀ ਤੁਹਾਨੂੰ ਕਹਿੰਦੇ ਹੋਣਗੇ, ਭਾਈ ਅੱਜ ਗੁਰੂ ਰਾਮਦਾਸ ਜੀ ਦਾ ਜਿੱਥੇ ਅਸੀਂ ਸੀਸ ਭੇਟ ਕੀਤਾ, ਉਹ ਭਾਈ ਉਪਦੇਸ਼ ਕਰਦੇ ਨੇ, ਉਹਨਾਂ ਦਾ ਉਪਦੇਸ਼ ਭਾਈ ਹਿਰਦੇ ਵਸਾਓ। ਸਾਧ ਸੰਗਤ ਜੀ ਉਹਨਾਂ ਦਾ ਉਪਦੇਸ਼ ਹਿਰਦੇ ਵਸਾ ਲਓ। ਕਿਉਂ? ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਮੀਤ ਚੱਲੋ ਗੁਰ ਚਾਲੀ, ਗੁਰਸਿੱਖ ਮੀਤ ਚੱਲੋ ਗੁਰ ਚਾਲੀ।
ਮੀਤ ਚਲੋ ਗੁਰ ਚਾਲੀ ਗੁਰਸਿੱਖ ਮੀਤ ਚਲੋ, ਮੀਤ ਚਲੋ ਗੁਰ ਚਾਲੀ ਗੁਰਸਿੱਖ ਮੀਤ ਚਲੋ ਗੁਰ ਚਾਲੀ। ਭਾਈ ਗੁਰੂ ਸਾਹਿਬ ਜੀ ਦੀ ਮੱਤ ਦੇ ਉੱਤੇ ਸਾਧ ਸੰਗਤ ਜੀ ਚੱਲੋ, ਆਪਣੀ ਮੱਤ ਨੂੰ ਛੱਡ ਦਿਓ ਸਾਧ ਸੰਗਤ ਜੀ, ਆਪਣੀ ਮੱਤ ਤਿਆਗ ਦਿਓ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਆਪਣੀ ਮੱਤ ਇੱਕ ਪਾਸੇ ਰੱਖ ਦਿਓ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰੋ। ਇਹ ਸ਼ਬਦ ਸਾਧ ਸੰਗਤ ਜੀ ਜੇ ਅਸੀਂ ਰੋਜ਼ ਸਾਧ ਸੰਗਤ ਜੀ ਇਹ ਦੁਹਰਾਉਂਦੇ ਰਹੀਏ, ਪਾਤਸ਼ਾਹ ਅਸੀਂ ਤਾਂ ਕੁਛ ਨਹੀਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਵੰਤ ਨਾਨਕ ਤਾਰੇ ਸੋਏ। ਸਾਧ ਸੰਗਤ ਜੀ ਸੁਨ ਉਪਦੇਸ਼ ਹਿਰਦੇ ਵਸਾਵੋ, ਸੁਨਤ ਕਹਿਤ ਰਹਿਤ ਸੁਖ ਪਾਵੋ। ਸਾਧ ਸੰਗਤ ਜੀ ਆਪ ਬਖਸ਼ਾਂ ਕਰਦੇ ਨੇ, ਮਿਹਰਾਂ ਕਰਦੇ ਨੇ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਪਰਮਾਤਮਾ ਸੱਚੇ ਪਾਤਸ਼ਾਹ ਜੀ ਭਲਾ ਕਰਨ। ਆਓ ਸਾਧ ਸੰਗਤ ਜੀ ਖੰਡੇ ਵਾਲੇ ਦੀਆਂ ਸੱਚੇ ਪਾਤਸ਼ਾਹ ਜੀ ਬਖਸ਼ਾਂ ਕਰਨ, ਉਹ ਸੱਚੀ ਸਰਕਾਰ ਦੀਆਂ ਸਾਧ ਸੰਗਤ ਜੀ ਕੁਛ ਵਡਿਆਈਆਂ ਸ਼ੁਰੂ ਕਰੀਏ। ਸਾਧ ਸੰਗਤ ਜੀ ਆਪਾਂ ਬਖਸ਼ਾਂ ਕਰਨ ਸੱਚੇ ਪਾਤਸ਼ਾਹ ਜੀ ਮਾਲਕ ਸਾਡੇ। ਆਓ ਸਾਧ ਸੰਗਤ ਜੀ ਜਿੰਨਾ ਵੀ ਸਮਾਂ ਲੈਂਦੇ ਆ ਪਾਤਸ਼ਾਹ ਸਾਧ ਸੰਗਤ ਜੀ ਆਪਾਂ ਉਹਨਾਂ ਨੂੰ ਦਈਏ। ਉਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਫਿਰ ਸਿਮਰਨ ਦਾ ਟਾਈਮ ਹੋ ਜਾਊਗਾ। ਤੋ ਸਿਮਰਨ ਕਰਕੇ ਸਾਧ ਸੰਗਤ ਜੀ ਫਿਰ ਆਪਾਂ ਦਸਾਂ ਮਿੰਟਾਂ ਬਾਅਦ, ਪੰਦਰਾਂ ਮਿੰਟਾਂ ਬਾਅਦ ਜਿਵੇਂ ਫਿਰ ਹਾਜ਼ਰੀ ਭਰਦੇ ਹਾਂ, ਫਿਰ ਭਰਾਂਗੇ। ਆਓ ਗੁਰੂ ਦੇ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੀ ਸਰਕਾਰ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਦਾਸ ਨੇ ਖੁਦ ਜਮਾਇਆ ਹੋਇਆ ਵਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਜਿਵੇਂ ਦਾਸ ਨੂੰ ਮਾਫ ਕਰਨਾ, ਦਾਸ ਨੇ ਖੁਦ ਜਮਾਇਆ ਹੋਇਆ ਹੈ। ਸੰਗਤ ਨੂੰ ਪਹਿਲਾਂ ਵੀ ਸਾਧ ਸੰਗਤ ਜੀ ਦੱਸਿਆ ਕਿ ਅਸੀਂ ਨਾਲ ਨਾਲ ਸਾਧ ਸੰਗਤ ਜੀ ਗੁਰਮਤਿ ਦੇ ਪ੍ਰਚਾਰ ਦੇ ਨਾਲ ਸਾਧ ਸੰਗਤ ਜੀ ਫਰਨੀਚਰ ਦਾ ਕੰਮ ਕਰਦੇ ਹਾਂ ਮੋਗੇ ਸਾਧ ਸੰਗਤ ਜੀ। ਅਤੇ ਸਾਧ ਸੰਗਤ ਜੀ ਬਹੁਤ ਇਸ ਤਰ੍ਹਾਂ ਦੇ ਸੁਭਾਅ ਵਾਲੇ ਵੀ ਮਿਲਦੇ ਸਾਨੂੰ, ਗਾਹਕ ਮਿਲਦੇ। ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਜਾਂਦੇ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਆਗਿਆ ਬਖਸ਼ੋ, ਉਹਨਾਂ ਦੇ ਘਰ ਦੇ ਵਿੱਚ ਕੰਮ ਕਰਨਾ ਜਾਈਏ ਕਿ ਨਾ ਜਾਈਏ, ਪਾਤਸ਼ਾਹ ਮਿਹਰ ਕਰੋ। ਅਤੇ ਪਾਤਸ਼ਾਹ ਜੀ ਸਾਧ ਸੰਗਤ ਜੀ ਸਾਰਾ ਕੁਛ ਪਹਿਲਾਂ ਦੱਸ ਦਿੰਦੇ ਆ ਕਿ ਉਹਨਾਂ ਦੇ ਘਰ ਦੇ ਵਿੱਚ ਆਹ ਚੀਜ਼ ਦੀ ਮਾਨਤਾ, ਆਹ ਚੀਜ਼ ਨੂੰ ਮੰਨਦੇ ਆ, ਜਾਂ ਉਹਨਾਂ ਦੇ ਘਰ ਦੇ ਵਿੱਚ ਪ੍ਰਸ਼ਾਦਾ ਨਾ ਛਕੀਂ, ਜਾਂ ਉਹਨਾਂ ਦੇ ਘਰ ਦੇ ਵਿੱਚ ਪ੍ਰਸ਼ਾਦਾ ਛਕਣ ਛਕਣਾ ਹੈਗਾ ਕਿ ਨਹੀਂ ਛਕਣਾ, ਸਭ ਕੁਛ ਦੱਸ ਦਿੰਦੇ ਆ। ਉਹਨਾਂ ਦੇ ਘਰ ਦੇ ਵਿੱਚ ਆਹ ਮਰੀਜ਼ ਬਿਮਾਰ ਪਿਆ, ਜੇ ਤੁਹਾਨੂੰ ਕਹਿਣ ਲੱਗੇ ਤਾਂ ਤੁਸੀਂ ਐਂ ਕਰਕੇ ਉਹਨਾਂ ਦਾ ਭਲਾ ਕਰਵਾ ਦਿਆ ਜੋ। ਸਾਧ ਸੰਗਤ ਜੀ ਬਹੁਤ ਸੰਗਤ ਸਾਧ ਸੰਗਤ ਜੀ ਕਈਆਂ ਨੂੰ ਤਾਂ ਪਤਾ ਗੁਰੂ ਦੇ ਪਿਆਰਿਓ, ਪਰ ਕਈ ਮਿਸਤਰੀ ਸਮਝ ਲੈਂਦੇ ਵੀ ਮਿਸਤਰੀ ਹੈ, ਪਰ ਹੈ ਵੀ ਸਾਧ ਸੰਗਤ ਜੀ ਮਿਸਤਰੀ ਅਸੀਂ ਸਾਧ ਸੰਗਤ ਜੀ ਲੋਲੇ ਜਿਹੇ ਬੰਦੇ ਹਾਂ। ਅਤੇ ਐਂ ਕਰਕੇ ਵੀ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਉਹਨਾਂ ਦੇ ਕਾਰਜ ਰਾਸ ਕਰਵਾ ਦਿੰਦੇ ਆ। ਕਈਆਂ ਦੇ ਘਰੋਂ ਸਾਧ ਸੰਗਤ ਜੀ ਭਾਵੇਂ ਦੋ ਦਿਨ ਲੱਗੇ ਵੀ ਹੋਣ ਅਤੇ ਸਾਧ ਸੰਗਤ ਜੀ ਕਹਿ ਦਿੰਦੇ ਚੱਕੋ ਇੱਥੋਂ ਪੇਟੀ ਚੱਕੋ, ਆਪਦੀ ਸੰਦ ਚੱਕੋ, ਆਪਾਂ ਇਹਨਾਂ ਦੇ ਘਰ ਦੇ ਵਿੱਚ ਕੰਮ ਹੀ ਨਹੀਂ ਕਰਨਾ ਗਾ।
ਕੋਈ ਪੈਸੇ ਦੀ ਪਰਵਾਹ ਨਹੀਂ, ਪੈਸੇ ਦੇ ਤੇ ਤਾਂ ਠੀਕ ਹੈ, ਜੇ ਨਾ ਦੇ ਤੇ ਤਾਂ ਕਹਿਣਗੇ ਕੋਈ ਗੱਲ ਨਹੀਂ, ਆਪੇ ਅਸੀਂ ਘਾਟੇ ਵਾਧੇ ਪੂਰੇ ਕਰ ਦਿਆਂਗੇ, ਤੁਸੀਂ ਚਿੰਤਾ ਨਾ ਕਰੋ, ਛੱਡ ਦਿਓ ਪੈਸੇ ਇੱਥੇ ਹੀ, ਇਹ ਗੱਲ ਸਾਡੇ 'ਤੇ ਛੱਡ ਦਿਓ, ਲੈਣ ਦੇਣ ਦੇ ਵਿੱਚ ਅਸੀਂ ਆਪੇ ਸਮਝ ਲਾਂਗੇ ਸਾਰੀਆਂ ਗੱਲਾਂ। ਇਸ ਕਰਕੇ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਬੜੀਆਂ ਕਿਰਪਾ ਕਰਦੇ ਨੇ। ਜੋ ਦਾਸ ਦੇ ਨਾਲ ਸਾਧ ਸੰਗਤ ਦੀ ਬੀਤਦੀਆਂ ਸੀ ਉਹ ਦੱਸਦੇ ਹਾਂ। ਸਾਧ ਸੰਗਤ ਜੀ ਕਈਆਂ ਘਰਾਂ ਦੇ ਵਿੱਚ ਸਾਧ ਸੰਗਤ ਜੀ ਬਹੁਤ ਰੁੱਖਾਪਣ, ਸਾਧ ਸੰਗਤ ਜੀ ਬੋਲੀ ਰੁੱਖੀ, ਕਿੰਤੂ ਪਰੰਤੂ, ਜੇ ਕੋਈ ਪ੍ਰਸ਼ਾਦਾ ਤਿਆਰ ਕਰਨਾ ਸਾਧ ਸੰਗਤ ਜੀ ਜਾਂ ਕੋਈ ਚਾਹ ਦਾ ਚਾਹ ਤਿਆਰ ਕਰਨੀ ਨੰਗੇ ਸਿਰ, ਅਤੇ ਸਾਧ ਸੰਗਤ ਜੀ ਕਈ ਵਾਰੀ ਕਹੀਦਾ ਬਾਬਾ ਜੀ ਨੂੰ ਸੱਚੇ ਪਾਤਸ਼ਾਹ ਮਹਾਰਾਜ ਵੀ ਇਹ ਬਹੁਤ ਗਲਤ ਘਰ ਦੇ ਵਿੱਚ ਆ ਗਏ, ਚਾਹ ਤਾਂ ਸਾਡਾ ਬਾਬਾ ਜੀ ਇੱਥੋਂ ਖਹਿੜਾ ਛੁਡਾ ਦਿਓ ਅਤੇ ਚਾਹ ਮਹਾਰਾਜ ਕੋਈ ਸਮੱਤ ਦੇ ਦਿਓ। ਸਾਧ ਸੰਗਤ ਜੀ ਇੰਨੀ ਗੱਲ ਕਹੀ ਦੀ ਆ, ਸ਼ਾਮ ਤੱਕ ਹੀ ਸਾਧ ਸੰਗਤ ਜੀ ਕਹਿੰਦੇ ਨਹੀਂ ਮਿਸਤਰੀ ਸਾਹਿਬ ਜੀ ਸਾਡੇ ਕੋਈ ਅੜਕਣ ਜੀ ਪੈ ਗਈ, ਅਸੀਂ ਕੰਮ ਦੋ ਚਾਰ ਰੋਕ ਕੇ ਦਿਨ ਦੋ ਦੋ ਚਾਰ ਦਿਨ ਰੋਕ ਕੇ ਕੰਮ ਕਰਵਾਵਾਂਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਉਂਕਿ ਉੱਧਰ ਅਰਦਾਸ ਕੀਤੀ ਹੁੰਦੀ ਹੈ ਅਤੇ ਫਿਰ ਸਾਧ ਸੰਗਤ ਜੀ ਨਾਲ ਹੀ ਪੈਸੇ ਦੇ ਦਿੰਦੇ ਆ, ਕਿਉਂਕਿ ਬਾਬਾ ਜੀ ਸਾਧ ਸੰਗਤ ਜੀ ਸ਼ਹੀਦੀ ਪਹਿਰੇ ਲਾਏ ਹੁੰਦੇ ਆ, ਨਾਲ ਪੈਸੇ ਦੇ ਦਿੰਦੇ ਆ। ਸਾਧ ਸੰਗਤ ਜੀ ਦਾਸ ਨੇ ਅਜ਼ਮਾਈ ਗੱਲ ਆ, ਕਈਆਂ ਨੇ ਸਾਧ ਸੰਗਤ ਜੀ ਕਿਸੇ ਦਾਸ ਦਾ ਕੋਈ ਸਾਧ ਸੰਗਤ ਜੀ ਕੋਈ ਸੌ ਡੇਢ ਸੌ ਰੁਪਈਆ ਹੋਊਗਾ ਰੱਖਿਆ ਹੋਊਗਾ। ਸਾਧ ਸੰਗਤ ਜੀ ਮੈਂ ਕਹਿੰਦਾ ਤੁਸੀਂ ਯਕੀਨ ਕਰਿਓ ਸਾਧ ਸੰਗਤ ਜੀ, ਬਾਬਾ ਜੀ ਨੇ ਸਾਧ ਸੰਗਤ ਜੀ ਉਹ ਡੇਢ ਸੌ ਰੁਪਈਆ ਉਹਨਾਂ ਤੋਂ ਪੂਰਾ ਹੀ ਨਹੀਂ ਹੋਇਆ ਹੈਗਾ। ਸਾਧ ਸੰਗਤ ਜੀ ਮੈਂ ਕਹਿੰਦਾ ਕਿਤੇ ਸੱਤ ਸੱਤ ਸੌ ਰੁਪਈਏ ਦੀਆਂ, ਦੀਆਂ ਦਵਾਈਆਂ, ਕੋਈ ਪੰਦਰਾਂ ਸੌ ਦੀ ਦਵਾਈ, ਕੋਈ ਕੋਈ ਕਿੰਨੇ ਦੀ ਦਵਾਈ, ਕਿਤੇ ਕਿੰਨੇ ਦੀ ਦਵਾਈ, ਐਂ ਪੂਰੇ ਕਰਦੇ ਖੰਡੇ ਵਾਲੀ ਸੱਚੀ ਸਰਕਾਰ ਸਾਧ ਸੰਗਤ ਜੀ ਐਂ ਪੂਰੇ ਕਰਦੇ ਆ। ਬਹੁਤ ਸਾਧ ਸੰਗਤ ਜੀ ਖੁਸ਼ੀਆਂ ਦੇਣ ਵਾਲੇ ਸਾਧ ਸੰਗਤ ਜੀ, ਉਹਨਾਂ ਨੂੰ ਤਾਂ ਤੁਸੀਂ ਸਾਧ ਸੰਗਤ ਜੀ ਉਹਨਾਂ ਦੇ ਦਰਬਾਰ ਦੇ ਵਿੱਚ ਸ਼ਹੀਦਾਂ ਸਾਹਿਬ ਸਾਹਿਬ ਤੁਸੀਂ ਜਾ ਕੇ ਗੁਰੂ ਦੇ ਪਿਆਰਿਓ ਕੀ ਸੁੱਖਣਾ ਸੁੱਖੋਗੇ, ਉਹਨਾਂ ਨੂੰ ਤਾਂ ਘਰੇ ਹੀ ਤੁਸੀਂ ਯਾਦ ਕਰ ਲਓ ਸਾਧ ਸੰਗਤ ਜੀ, ਅਤੇ ਉਹ ਘਰੇ ਹੀ ਸਾਧ ਸੰਗਤ ਜੀ ਤੁਹਾਡੇ ਨਾਲ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਸਾਧ ਸੰਗਤ ਜੀ ਇਹਨਾਂ ਅੱਖਾਂ ਦੇ ਨਾਲ ਨਹੀਂ ਦਿਸਣੇਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੇ ਜੇ ਤੁਸੀਂ ਕਹਿ ਦੋਗੇ ਨਾ ਵੀ ਇਹਨਾਂ ਅੱਖਾਂ ਦੇ ਨਾਲ ਦਿਸ ਜਾਣਗੇ, ਨਾ, ਇਹਨਾਂ ਅੱਖਾਂ ਦੇ ਨਾਲ ਨਹੀਂ ਦਿਸਣੇਗੇ। ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਜੀ ਸਾਨੂੰ ਨੇਤਰ ਬਖਸ਼ੋ, ਸੱਚੇ ਪਾਤਸ਼ਾਹ ਨੇਤਰ ਬਖਸ਼ੋ। ਸਾਧ ਸੰਗਤ ਜੀ ਜਿਵੇਂ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਬਖਸ਼ਾਂ ਕਰਦੇ ਹੁੰਦੇ ਸਨ, ਕਹਿੰਦੇ ਦੋ ਚੀਜ਼ਾਂ ਮੰਗਿਆ ਕਰੋ ਪਾਤਸ਼ਾਹ ਕੋਲੋਂ। ਪਹਿਲੀ ਚੀਜ਼ ਮੰਗਿਆ ਕਰੋ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਸਾਨੂੰ ਨੇਤਰ ਬਖਸ਼ੋ ਮਹਾਰਾਜ ਜੀ। ਕਿਹੜੇ ਨੇਤਰ ਪਾਤਸ਼ਾਹ? ਉਹ ਨੇਤਰ ਬਖਸ਼ੋ ਜਿਨ੍ਹਾਂ ਨੇਤਰਾਂ ਦੇ ਨਾਲ ਸੱਚੇ ਪਾਤਸ਼ਾਹ ਤੁਹਾਡੇ ਦਰਸ਼ਨ ਹੋ ਜਾਣ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਔਰ ਦੂਸਰਾ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕਰਿਆ ਕਰੋ, ਹੇ ਸੱਚੇ ਪਾਤਸ਼ਾਹ ਮਹਾਰਾਜ ਜੀ, ਕਿਰਪਾ ਕਰੋ ਸੱਚੇ ਪਾਤਸ਼ਾਹ, ਸਾਡੇ 'ਤੇ ਦ੍ਰਿਸ਼ਟੀ ਪਾ ਦਿਓ ਮਹਾਰਾਜ ਜੀ। ਸਾਧ ਸੰਗਤ ਜੀ, ਸਾਡੇ 'ਤੇ ਦ੍ਰਿਸ਼ਟੀ ਪਾ ਦਿਓ। ਗੁਰੂ ਦੇ ਪਿਆਰਿਓ, ਕਿਉਂ ਦ੍ਰਿਸ਼ਟੀ ਕਿਉਂ ਪਾਉਣੀ ਆ? ਕਹਿੰਦੇ ਗੁਰੂ ਨਾਨਕ ਸਾਹਿਬ ਨੇ ਕੌਡੇ ਰਾਖਸ਼ ਦੇ ਉੱਤੇ ਸਾਧ ਸੰਗਤ ਜੀ ਉਹ ਦ੍ਰਿਸ਼ਟੀ ਪਾਈ, ਦ੍ਰਿਸ਼ਟੀ ਪਾਉਂਦਿਆਂ ਸਾਰੀ ਸਾਧ ਸੰਗਤ ਜੀ ਉਹਨੂੰ ਭਗਤ ਬਣਾਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਵੱਡੇ ਵੱਡੇ ਸਾਧ ਸੰਗਤ ਜੀ ਜਿੰਨ ਆਏ, ਜਿੰਨ ਜਿਨ੍ਹਾਂ ਸਾਧ ਸੰਗਤ ਜੀ ਜਿੰਨਾਂ ਦੇ ਉੱਤੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਨੇ ਦ੍ਰਿਸ਼ਟੀ ਪਾਤੀ, ਉਹ ਸਾਧ ਸੰਗਤ ਜੀ ਜਿੰਨ ਨਹੀਂ ਰਹੇ ਗੁਰੂ ਦੇ ਪਿਆਰਿਓ, ਮੁਕਤ ਹੋ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਮੁਕਤ ਕਰੂਗਾ ਕੌਣ? ਜਿਹੜਾ ਆਪ ਮੁਕਤ ਹੈ। ਗੁਰਬਾਣੀ ਕਹਿੰਦੀ ਹੈ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇੱਕ ਵਾਰੀ ਨਮਸਕਾਰ ਨਹੀਂ, ਸਦਾ ਹੀ ਨਮਸਕਾਰ, ਸਦਾ ਹੀ ਨਮਸਕਾਰ। ਐਵੇਂ ਗੁਰੂ ਦੇ ਪਿਆਰਿਓ, ਜਿਨ੍ਹਾਂ ਦੇ ਘਰ ਦੇ ਵਿੱਚ ਸੁਖਮਨੀ ਸਾਹਿਬ ਦੇ ਜਾਪ ਚੱਲਦੇ ਨੇ, ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਦਾ ਚੱਲਦਾ ਹੈ, ਜਾਂ ਸਾਧ ਸੰਗਤ ਜੀ ਉਹ ਆਪ ਸਰਵਣ ਕਰਦੇ ਆ ਜਾਂ ਕਿਸੇ ਮੋਬਾਇਲ ਦੇ ਉੱਤੋਂ ਸ਼ੁੱਧ ਪਾਠ ਸਰਵਣ ਕਰਦੇ ਆ ਸਾਧ ਸੰਗਤ ਜੀ, ਉਹਨਾਂ ਦੇ ਘਰੇ ਸਾਧ ਸੰਗਤ ਜੀ ਦੁੱਖਾਂ ਕਲੇਸ਼ਾਂ ਦਾ ਕੀ ਕੰਮ ਹੈ। ਇੱਕ ਵਾਰੀ ਸਾਧ ਸੰਗਤ ਜੀ ਅਸੀਂ ਕਿਸੇ ਦੇ ਘਰ ਦੇ ਵਿੱਚ ਗਏ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਇੰਨੀਆਂ ਮੂਰਤੀਆਂ ਰੱਖੀਆਂ ਇੱਕ ਅਲਮਾਰੀ ਦੇ ਵਿੱਚ, ਇੰਨੀਆਂ ਮੂਰਤੀਆਂ ਰੱਖੀਆਂ ਸਾਧ ਸੰਗਤ ਜੀ, ਜੇ ਅੱਠ ਮੂਰਤੀਆਂ ਹੋਣ ਤਾਂ ਰੋਜ਼ ਦਾ ਸਾਧ ਸੰਗਤ ਜੀ ਇੱਕ ਦਿਨ ਦੀ ਪੂਜਾ ਇੱਕ ਦਿਨ ਦੀ ਮੂਰਤੀ ਨੂੰ, ਇੱਕ ਦਿਨ ਦੀ ਪੂਜਾ ਇੱਕ ਮੂਰਤੀ ਨੂੰ। ਪਰ ਸਾਧ ਸੰਗਤ ਜੀ ਮੈਂ ਕਹਿੰਦਾ ਵੀ ਤੁਸੀਂ ਯਕੀਨ ਕਰਿਓ, ਘੱਟ ਤੋਂ ਘੱਟ ਵੀ ਸਾਧ ਸੰਗਤ ਜੀ ਕੋਈ ਤੀਹ ਬੱਤੀ ਉੱਥੇ ਮੂਰਤੀਆਂ ਹੋਣਗੀਆਂ ਅਲੱਗ ਅਲੱਗ ਦੀਆਂ। ਮਤਲਬ ਇੱਕ ਦਿਨ ਦੇ ਵਿੱਚ ਚਾਰ ਚਾਰ ਮੂਰਤੀਆਂ ਦੀ ਪੂਜਾ ਜਿਵੇਂ ਕਰਦੇ ਹੁੰਦੇ ਆ। ਅਤੇ ਸਾਧ ਸੰਗਤ ਜੀ ਗੁਰੂ ਇੱਕ ਹੁੰਦਾ ਕਿ ਸਾਧ ਸੰਗਤ ਜੀ ਦੋ, ਮਾਫ ਕਰਨਾ, ਪਿਓ ਇੱਕ ਹੁੰਦਾ ਕਿ ਸਾਧ ਸੰਗਤ ਜੀ ਦੋ ਹੁੰਦੇ ਪਿਓ। ਇੰਨੀਆਂ ਇੰਨੀਆਂ ਸਾਧ ਸੰਗਤ ਜੀ ਮੂਰਤੀਆਂ ਰੱਖ ਕੇ ਛੋਟੀਆਂ ਛੋਟੀਆਂ ਸਾਧ ਸੰਗਤ ਜੀ ਦੋ ਦੋ ਇੰਚੀ ਦੀਆਂ, ਕੋਈ ਪੱਥਰ ਦੀਆਂ, ਕੋਈ ਕਾਹਦੀਆਂ, ਕੋਈ ਕਾਹਦੀਆਂ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰਿਓ, ਗੁਰੂ ਸਾਡਾ ਇੱਕੋ ਹੀ ਆ ਸਾਧ ਸੰਗਤ ਜੀ, ਮਾਲਕ ਸੱਚੇ ਪਾਤਸ਼ਾਹ ਸਾਡਾ ਇੱਕ ਹੀ ਆ ਸਾਧ ਸੰਗਤ ਜੀ। ਨਾ ਹੋ ਮਰੈ ਨਾ ਹੋਵੈ ਸੋਗ, ਦੇਂਦਾ ਰਹੇ ਨਾ ਚੂਕੈ ਭੋਗ। ਸਾਧ ਸੰਗਤ ਜੀ ਨਾ ਉਹ ਮਰਦਾ ਅਤੇ ਨਾ ਹੀ ਸਾਧ ਸੰਗਤ ਜੀ ਉਹਦਾ ਕੋਈ ਸੋਗ ਹੁੰਦਾ। ਸਾਧ ਸੰਗਤ ਜੀ ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਈ। ਸਾਧ ਸੰਗਤ ਜੀ ਦੂਜਾ ਕਾਹੇ ਸਿਮਰੀਐ, ਉਹ ਦੂਜੇ ਨੂੰ ਕਿਉਂ ਸਿਮਰਨਾ ਜਿਹੜਾ ਜੰਮਦਾ ਤੇ ਮਰਦਾ। ਸਾਧ ਸੰਗਤ ਜੀ ਪਰ ਇੱਕੋ ਹੀ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਜਦੋਂ ਅਸੀਂ ਗੁਰੂ ਸਾਹਿਬ ਜੀ ਨੂੰ ਅਰਾਧਦੇ ਹਾਂ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਸੀਂ ਦਰਸ਼ਨ ਕਰਦੇ ਹਾਂ ਅਤੇ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਉੱਤੇ ਕੀ ਲਿਖਿਆ ਹੁੰਦਾ ਪੜ੍ਹਨ ਦੇ ਵਿੱਚ, ਸਾਧ ਸੰਗਤ ਜੀ ਸਾਡੇ ਦਰਸ਼ਨ ਕਰਨ ਦੇ ਵਿੱਚ ਕੀ ਆਉਂਦਾ? ਇੱਕ ਓੰਕਾਰ।
ਉਹਦਾ ਸਾਧ ਸੰਗਤ ਜੀ ਬਾਣੀ ਦਾ ਸ਼ੁਰੂ ਹੁੰਦੀ ਹੁੰਦੀ ਹੈ, ਗਾਂਹ ਲਿਖਿਆ ਹੁੰਦਾ ਸੱਚਾ ਵੀ ਸਤਨਾਮ ਕਰਤਾ ਪੁਰਖ, ਪਰ ਇੱਕ ਓੰਕਾਰ ਕੀ ਲਿਖਿਆ, ਕਿਉਂ ਲਿਖਿਆ? ਕਹਿੰਦੇ ਬਾਈ ਆਹ ਗੁਰਬਾਣੀ ਜਿਹੜੀ ਪੜ੍ਹਨ ਲੱਗਾ ਨਾ ਤੂੰ, ਇਹ ਗੁਰੂ ਗ੍ਰੰਥ ਸਾਹਿਬ ਦਾ ਤੂੰ ਇਹ ਬਾਣੀ ਪੜ੍ਹਨ ਲੱਗਾ, ਵਿਚਾਰ ਲੱਗਾ, ਇਹ ਸਿਰਫ ਇੱਕੋ ਹੀ ਅਕਾਲ ਪੁਰਖ ਹੈ ਜਿਹਦੀ ਬਾਣੀ ਆ ਜਿਹੜਾ ਸਾਰੇ ਥਾਵਾਂ 'ਤੇ ਰ ਰਚਿਆ ਹੋਇਆ, ਸਾਰੇ ਥਾਵਾਂ 'ਤੇ ਸਮਾਇਆ ਹੋਇਆ ਹੈ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹਿੰਦੀ, ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਗਾ। ਜਿਹੜੇ ਨਿਤਨੇਮ ਕਰਦੇ ਨੇ ਸਾਧ ਸੰਗਤ ਜੀ, ਇੱਕ ਵਾਰੀ ਬਾਬਾ ਜੀ ਵੀ ਕਹਿੰਦੇ ਹੁੰਦੇ ਸਨ ਸਾਧ ਸੰਗਤ ਜੀ, ਬਾਬਾ ਆਨੰਦ ਸਿੰਘ ਜੀ ਕਹਿੰਦੇ ਮਹਾਰਾਜ ਜੀ ਇੱਕ ਅਰਦਾਸ ਆ ਸਾਡੀ, ਸਾਨੂੰ ਨਿਤਨੇਮ ਨਾ ਵਿਸਰੇ ਸੱਚੇ ਪਾਤਸ਼ਾਹ ਜੀ, ਸਾਨੂੰ ਨਿਤਨੇਮ ਦੀ ਦਾਤ ਦੇ ਦਿਓ, ਸਾਨੂੰ ਨਿਤਨੇਮ ਨਾ ਵਿਸਰੇ, ਸਾਨੂੰ ਨਿਤਨੇਮ ਦੀ ਦਾਤ ਦੇ ਦਿਓ। ਆਓ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦਾ ਤੁਹਾਡੇ ਅੰਗ ਸੰਗ ਆ, ਤੁਸੀਂ ਜਮਾ ਕੇ ਦੇਖੋ ਸਾਧ ਸੰਗਤ ਜੀ, ਜਮਾ ਕੇ ਦੇਖੋ। ਬਾਬਾ ਜੀ ਤੁਹਾਡੀਆਂ ਹਰ ਇੱਕ ਇੱਛਾਵਾਂ ਪੂਰੀਆਂ ਕਰਦੇ ਗੁਰੂ ਦੇ ਪਿਆਰਿਓ। ਆਪਾਂ ਸਾਧ ਸੰਗਤ ਜੀ ਪਿੰਡਾਂ ਸ਼ਹਿਰਾਂ ਦੇ ਵਿੱਚ ਦੀਵਾਨ ਲੀਕੀਏ ਗੁਰੂ ਦੇ ਪਿਆਰਿਓ। ਆਪਾਂ ਸਾਧ ਸੰਗਤ ਜੀ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਲੀਕ ਕੇ ਸਾਧ ਸੰਗਤ ਜੀ ਅਤੇ ਗੁਰੂ ਦੇ ਪਿਆਰਿਓ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲਈਏ ਸਾਧ ਸੰਗਤ ਜੀ, ਆਪਾਂ ਉਹਨਾਂ ਦੀਆਂ ਖੁਸ਼ੀਆਂ ਲਈਏ। ਵੱਧ ਤੋਂ ਵੱਧ ਇਹੋ ਜਿਹੀਆਂ ਇੰਨੀਆਂ ਸੰਗਤਾਂ ਸਾਧ ਸੰਗਤ ਜਿਹੜਾ ਪਿਆਰ ਸਾਧ ਸੰਗਤ ਜੀ ਦਾਸ ਨੂੰ ਵੀ ਬਹੁਤ ਸਾਰਾ ਪਿਆਰ ਦਿੰਦੀਆਂ। ਬਾਬਾ ਦੀਪ ਸਿੰਘ ਜੀ ਦੀ ਸੰਗਤ ਧੰਨ ਆ ਸਾਧ ਸੰਗਤ ਜੀ। ਤੁਸੀਂ ਹਰ ਘਰ ਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੀਆਂ ਸਾਧ ਸੰਗਤ ਜੀ ਇਹ ਕਥਾ ਵਡਿਆਈਆਂ ਪਹੁੰਚਾਇਆ ਕਰੋ। ਸਾਧ ਸੰਗਤ ਜੀ ਇਹ ਵੀ ਇੱਕ ਭਗਤੀ ਆ। ਤੁਸੀਂ ਭਾਵੇਂ ਵਾਹਿਗੁਰੂ ਵੀ ਨਾ ਕਿਹਾ ਕਰੋ ਸਾਧ ਸੰਗਤ ਜੀ, ਬਾਬਾ ਜੀ ਵੇਖ ਲੈਂਦੇ ਆ ਕਿ ਇਹਨੇ ਇੱਕ ਵਡਿਆਈ ਸੁਣੀ, ਇਹ ਵਡਿਆਈ ਸੁਣ ਕੇ ਤੇ ਕਿੰਨਿਆਂ ਤੱਕ ਪਹੁੰਚਾਈ। ਸਾਧ ਸੰਗਤ ਜੀ ਜਿਹੜਾ ਵੀ ਬੰਦਾ ਟੁੱਟਿਆ ਹੋਇਆ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਨਾਲ ਉੱਧਰ ਜੁੜ ਗਿਆ। ਔਰ ਬਾਬਾ ਦੀਪ ਸਿੰਘ ਜੀ ਕਿੱਥੇ ਜੋੜਦੇ ਨੇ? ਗੁਰੂ ਗ੍ਰੰਥ ਸਾਹਿਬ ਦੇ ਨਾਲ। ਗੁਰੂ ਗ੍ਰੰਥ ਸਾਹਿਬ ਦੇ ਨਾਲ ਸਾਧ ਸੰਗਤ ਜੀ ਜੁੜ ਗਿਆ, ਤੁਹਾਡਾ ਸ਼ੇਅਰ ਕੀਤਾ ਹੋਇਆ, ਤੁਹਾਡਾ ਦੀਵਾਨ ਪਹੁੰਚਾਇਆ ਹੋਇਆ ਸਾਧ ਸੰਗਤ ਜੀ, ਔਰ ਤੁਹਾਡੇ ਬੇੜੇ ਪਾਰ ਹੋ ਜਾਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ, ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਵੱਧ ਤੋਂ ਵੱਧ ਸਾਧ ਸੰਗਤ ਜੀ ਆਪਾਂ ਪ੍ਰੋਗਰਾਮ ਲਿਖੀਏ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਬਹੁਤ ਵੱਡੇ ਵੱਡੇ ਇਲਾਜ ਕਰਦੇ ਨੇ ਆਪਣੇ ਦੀਵਾਨਾਂ ਵਿੱਚ ਸਾਧ ਸੰਗਤ ਜੀ। ਆਪਰੇਸ਼ਨਾਂ ਵਾਲੇ ਵੀ ਇਲਾਜ ਕਰਦੇ ਨੇ ਸਾਧ ਸੰਗਤ ਜੀ, ਡਾਕਟਰੀ ਇਲਾਜ ਬਹੁਤ ਕਰਦੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ ਅਜਮਾ ਕੇ ਦੇਖੋ ਸਾਧ ਸੰਗਤ ਜੀ, ਉਹ ਖੰਡੇ ਵਾਲੇ ਬਾਪੂ ਨੂੰ ਅਜਮਾ ਕੇ ਦੇਖੋ ਸਾਧ ਸੰਗਤ ਜੀ, ਖੰਡੇ ਵਾਲੇ ਬਾਪੂ ਨੂੰ ਅਜਮਾ ਕੇ ਦੇਖੋ ਕਿਵੇਂ ਕਿਵੇਂ ਸਾਧ ਸੰਗਤ ਜੀ ਉਹ ਇਲਾਜ ਕਰਦੇ ਨੇ। ਇਸ ਕਰਕੇ ਸਾਧ ਸੰਗਤ ਜੀ ਅਸੀਂ ਦੇਹੀਆਂ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ, ਦੇਹੀਆਂ ਦੇ ਵਿੱਚੋਂ ਸਾਨੂੰ, ਸਰੀਰਾਂ ਦੇ ਵਿੱਚੋਂ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਬਾਹਰ ਕੱਢਿਆ ਸਾਧ ਸੰਗਤ ਜੀ। ਅਸੀਂ ਦੇਹੀਆਂ ਨੂੰ ਨਹੀਂ ਸਾਧ ਸੰਗਤ ਜੀ ਮੰਨਣਾ ਗੁਰੂ ਦੇ ਪਿਆਰਿਓ। ਅਸੀਂ ਸਾਧ ਸੰਗਤ ਜੀ ਮੜ੍ਹੀਆਂ ਨੂੰ ਨਹੀਂ ਮੰਨਣਾ, ਸਮਾਧਾਂ ਨੂੰ ਨਹੀਂ ਮੰਨਣਾ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ।
ਵਾਹਿਗੁਰੂ ਜੀ। ਸਾਧ ਸੰਗਤ ਜੀ, ਇਹ ਤਾਂ ਸਾਡੇ ਵੱਡਿਆਂ ਵਡੇਰਿਆਂ ਨੇ ਸਾਧ ਸੰਗਤ ਜੀ ਸਾਨੂੰ ਇੱਧਰਲੇ ਪਾਸੇ ਜੋੜਤਾ, ਬਣਾ ਬਣਾ ਕੇ ਮਟੀਆਂ ਤੇ ਲਾ ਟੇਕੀ ਜਾਓ ਮੱਥੇ। ਤੂੰ ਪੁੱਤ ਬਾਬਾ ਜੀ ਦੀ ਕਿਰਪਾ ਦੇ ਨਾਲ ਹੋਇਆ, ਤੂੰ ਹੁੰਦਾ ਨਹੀਂ ਸੀ, ਤੇਰਾ ਜਨਮ ਨਹੀਂ ਹੁੰਦਾ ਸੀਗਾ, ਤੂੰ ਆਹ ਬਾਬਾ ਜੀ ਦੀ ਜਿਹੜੀ ਸਮਾਧ ਬਣਾਈ ਆ, ਮਟੀ ਬਣਾਈ ਆ, ਇਹਦੀ ਕਿਰਪਾ ਨਾਲ ਹੋਇਆ। ਅੱਛਾ, ਤੇ ਸਾਧ ਸੰਗਤ ਜੀ ਜਿਹੜੇ ਬਾਬੇ ਦੀ ਮਟੀ ਬਣਾਈ ਆ ਉਹ ਕਿਹਦੀ ਕਿਰਪਾ ਦੇ ਨਾਲ ਹੋਇਆ ਸੀਗਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹਦੀ ਸਮਾਧ ਬਣਾਈ ਆ ਉਹ ਕਿਹਦੀ ਕਿਰਪਾ ਦੇ ਨਾਲ ਹੋਇਆ ਸੀਗਾ? ਇਹ ਤਾਂ ਬਾਬਾ ਜੀ ਦੀ ਕਿਰਪਾ ਨਾਲ ਹੋਇਆ, ਬਾਬੇ ਤੇਰੀ ਸਮਾਧ ਵਾਲੀ ਦੀ ਕਿਰਪਾ ਨਾਲ ਹੋਇਆ। ਸਾਧ ਸੰਗਤ ਜੀ, ਆਹ ਲੋਕ ਸਾਧ ਸੰਗਤ ਜੀ ਕਈ ਗਾਲਾਂ ਗਾਲਾਂ ਬਹੁਤ ਕੱਢਦੇ ਆ, ਦੇਖੋ ਤੁਸੀਂ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਸਾਧ ਸੰਗਤ ਜੀ ਗਾਲਾਂ ਕੱਢਦੇ ਆ, ਗਾਲੋ ਗਾਲੀ। ਸਾਧ ਸੰਗਤ ਜੀ ਇਹ ਗਾਲਾਂ ਕਿਉਂ ਕੱਢਦੇ ਸਾਧ ਸੰਗਤ ਜੀ? ਕਿੰਨੀ ਅੱਜ ਕੱਲ੍ਹ ਜਵਾਨੀ ਸਾਧ ਸੰਗਤ ਜੀ, ਛੋਟੇ ਛੋਟੇ ਮੁੰਡੇ ਸਾਧ ਸੰਗਤ ਜੀ ਬੱਚੇ ਦੇਖੇ ਮੈਂ ਸੱਤ ਸੱਤ ਸਾਲ ਦੇ ਸਾਧ ਸੰਗਤ ਜੀ, ਜਿਹੜੇ ਸਾਧ ਸੰਗਤ ਜੀ ਸੂਟੇ ਲਾਉਂਦੇ ਗੁਰੂ ਦੇ ਪਿਆਰਿਓ, ਸਿਗਰਟਾਂ ਪੀਂਦੇ ਆ, ਬੀੜੀਆਂ ਪੀਂਦੇ ਆ, ਮਾਂ ਪਿਓ ਤੋਂ ਚੋਰੀ ਗਾਲਾਂ ਕੱਢਦੇ ਆ, ਗੰਦੀਆਂ ਗਾਲਾਂ ਕੱਢਦੇ ਆ। ਉਹਨਾਂ ਦੀਆਂ ਧੀਆਂ ਭੈਣਾਂ ਸਾਧ ਸੰਗਤ ਜੀ ਛੋਟੀਆਂ ਛੋਟੀਆਂ ਉਹ ਗਾਲਾਂ ਕੱਢਦੀਆਂ। ਇਹ ਗਾਲਾਂ ਕਿਉਂ ਕੱਢਦੀਆਂ ਸਾਧ ਸੰਗਤ ਜੀ? ਕਿਉਂਕਿ ਇਹ ਸੂਟੇ ਵਾਲਿਆਂ ਬਾਬਿਆਂ ਦੇ ਕੋਲੇ ਜਾਂਦੇ ਆ, ਛੋਟੇ ਜਿਹੇ ਬੱਚੇ ਨੂੰ ਸਾਧ ਸੰਗਤ ਜੀ ਉੱਥੇ ਲੈ ਕੇ ਜਾਂਦੇ, ਮੱਥਾ ਟਿਕਾਉਂਦੇ ਆ, ਬਾਬੇ ਦਾ ਸੂਟਾ ਲਾਇਆ ਹੁੰਦਾ, ਬਾਬਾ ਜੀ ਨੂੰ ਆਸ਼ੀਰਵਾਦ ਦਿਓ। ਹੁਣ ਜਿਹੜੇ ਸੂਟੇ ਵਾਲੇ ਬਾਬੇ ਨੇ ਸਾਧ ਸੰਗਤ ਜੀ ਆਸ਼ੀਰਵਾਦ ਦਿੱਤਾ ਸਾਧ ਸੰਗਤ ਜੀ, ਫਿਰ ਵੱਡੇ ਹੋਏ ਨੇ ਸਾਧ ਸੰਗਤ ਜੀ, ਫਿਰ ਉਹ ਉਹੋ ਜਿਹਾ ਹੀ ਕੰਮ ਕਰਨੇ ਆ, ਉਹ ਬੀੜੀਆਂ ਸਿਗਰਟਾਂ ਪੀਣੀਆਂ ਜਿਹੜਾ ਆਪ ਸੂਟੇ ਲਾਉਂਦਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਜਿਹੜੇ ਸਾਧ ਸੰਗਤ ਜੀ ਗਾਲਾਂ ਕੱਢਦੇ ਆ, ਸਾਧ ਸੰਗਤ ਜੀ ਇੰਨੀ ਇੰਨੀਆਂ ਗਾਲਾਂ ਕੱਢਦੇ, ਗੰਦੀਆਂ ਗਾਲਾਂ ਕੱਢਦੇ ਆ। ਕਦੇ ਉਹ ਸੂਟੇ ਲਾਉਣ ਵਾਲਿਆਂ ਨੂੰ ਦੇਖਿਆ ਕਰੋ ਸਾਧ ਸੰਗਤ ਜੀ ਕਿੰਨੇ ਝੂਠ ਧਪਾਣ ਮਾਰਦੇ ਸਾਧ ਸੰਗਤ ਜੀ, ਤੁਹਾਨੂੰ ਡਰਾਉਣਗੇ, ਤੇਰੇ 'ਤੇ ਫਲਾਣੇ ਦਾ ਪਹਿਰਾ ਲੱਗ ਗਿਆ, ਤੇਰੇ 'ਤੇ ਫਲਾਣੇ ਦਾ ਪਹਿਰਾ ਲੱਗ ਗਿਆ। ਜੇ ਇੰਨੀਆਂ ਗੱਲਾਂ ਨਾ ਕਰਨ ਸਾਧ ਸੰਗਤ ਜੀ, ਤੁਸੀਂ ਉਹਨਾਂ ਨੂੰ ਪੈਸੇ ਕਿਵੇਂ ਦਿਓਗੇ? ਸਾਧ ਸੰਗਤ ਜੀ ਇੱਥੇ ਇੰਨੇ ਸਾਧ ਸੰਗਤ ਜੀ ਮੁਰਗੀ ਚੜ੍ਹਾ ਜਾਓ ਤੁਸੀਂ, ਮੁਰਗਾ ਚੜ੍ਹਾ ਜਾਓ ਸਾਧ ਸੰਗਤ ਜੀ, ਕਾਲੀ ਮੁਰਗੀ ਚੜ੍ਹਾ ਜਾਓ, ਐਂ ਕਰਕੇ ਸਾਧ ਸੰਗਤ ਜੀ ਬਹੁਤ ਸਾਧ ਸੰਗਤ ਜੀ ਬਣਾਏ ਵੀ ਆ ਡੇਰੇ। ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਗਾ ਸਾਧ ਸੰਗਤ ਜੀ ਤੁਹਾਨੂੰ ਗੁਰੂ ਨਹੀਂ ਕੋਈ ਥਿਆਉਣਾ ਸਾਧ ਸੰਗਤ ਜੀ। ਜੇ ਸ਼ਹੀਦ ਸਿੰਘ ਮੰਨਣਾ ਬਾਬਾ ਦੀਪ ਸਿੰਘ ਜੀ ਨੂੰ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਵਰਗੇ ਸ਼ਹੀਦਾਂ ਸਿੰਘਾਂ ਨੂੰ ਮੰਨੋ ਸਾਧ ਸੰਗਤ ਜੀ। ਜਿਹੜੇ ਨੀਹਾਂ ਦੇ ਵਿੱਚ ਖੜ੍ਹੇ ਆ ਉਹਨਾਂ ਨੂੰ ਮੰਨੋ ਸਾਧ ਸੰਗਤ ਜੀ। ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਧ ਸੰਗਤ ਜੀ ਸ਼ਹੀਦ ਹੋਏ ਆ ਉਹਨਾਂ ਨੂੰ ਮੰਨੋ ਸ਼ਹੀਦ ਸਿੰਘ ਸਾਧ ਸੰਗਤ ਜੀ। ਗੁਰੂ ਦੇ ਪਿਆਰੋ, ਐਵੇਂ ਨਾ ਕਿਸੇ ਨੂੰ ਕਹਿ ਦਿਆ ਕਰੋ ਕਿ ਸਾਡਾ ਸ਼ਹੀਦ ਸਿੰਘ ਆ ਸਾਧ ਸੰਗਤ ਜੀ। ਆਓ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਕੇ ਸਾਧ ਸੰਗਤ ਜੀ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਣ ਸਾਧ ਸੰਗਤ ਜੀ, ਹਮੇਸ਼ਾ ਲਈ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰਦੇ ਰਹਿਣ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਹੁਣ ਆਪਾਂ ਪਹਿਲਾਂ ਸਿਮਰਨ ਦੇ ਵਿੱਚ ਸਾਧ ਸੰਗਤ ਜੀ ਆਪਾਂ ਜੁੜ ਜਾਈਏ। ਜਿਨ੍ਹਾਂ ਸੰਗਤਾਂ ਨੂੰ ਸਾਧ ਸੰਗਤ ਜੀ ਕੋਈ ਦੁੱਖ ਤਕਲੀਫ ਆ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਸੇਵਾਦਾਰਾਂ ਨੂੰ ਸਾਧ ਸੰਗਤ ਜੀ ਦੱਸ ਕੇ ਆਈਆਂ ਇੱਧਰੋਂ ਜਾਂ ਦਾਸ ਵੱਲੋਂ ਵੀ ਭੁਗਤਾਇਆ ਗਿਆ ਸਾਧ ਸੰਗਤ ਜੀ, ਜਿਨ੍ਹਾਂ ਦਾ ਸਾਧ ਸੰਗਤ ਜੀ ਕੋਈ ਆਪਰੇਸ਼ਨ ਹੋਣ ਵਾਲਾ ਹੈ, ਕਿਸੇ ਵੀ ਕਿਸਮ ਦੀ ਸਾਧ ਸੰਗਤ ਜੀ ਜਿਹਨੂੰ ਕੋਈ ਬਿਮਾਰੀ ਹੈ, ਕੈਂਸਰ ਤੱਕ ਸਾਧ ਸੰਗਤ ਜੀ ਜਾਂ ਹੋਰ ਸਾਧ ਸੰਗਤ ਜੀ ਭਿਆਨਕ ਬਿਮਾਰੀਆਂ, ਉਹ ਸਾਧ ਸੰਗਤ ਜੀ ਸੰਗਤਾਂ ਸਭ ਤੋਂ ਪਹਿਲਾਂ ਅੱਗੇ ਆ ਜਾਣ ਗੁਰੂ ਦੇ ਪਿਆਰੋ, ਇੱਕ ਪਾਸੇ ਇੱਧਰਲੇ ਪਾਸੇ ਬੈਠ ਜਾਣ ਨੇੜੇ ਹੋ ਕੇ। ਤੋ ਸਾਧ ਸੰਗਤ ਜੀ ਹੁਣ ਸਿਮਰਨ ਹੋਊਗਾ, ਜਿਵੇਂ ਜਿਵੇਂ ਤੁਹਾਨੂੰ ਸਮਝਾਇਆ ਪਹਿਲਾਂ ਸਾਧ ਸੰਗਤ ਜੀ ਉਸ ਤਰ੍ਹਾਂ ਹੀ ਆਪਾਂ ਬੋਲਣਾ ਸਿਮਰਨ ਦੇ ਵਿੱਚ।
ਤੇ ਬਾਅਦ ਦੇ ਵਿੱਚ ਸਾਧ ਸੰਗਤ ਜੀ ਆਪਾਂ ਰਹਿੰਦੀਆਂ ਵਿਚਾਰਾਂ ਕਰਾਂਗੇ ਗੁਰੂ ਦੇ ਪਿਆਰਿਓ। ਆਓ ਸਾਰੀਆਂ ਸੰਗਤਾਂ ਸਾਧ ਸੰਗਤ ਜੀ, ਜਿਹੜੀਆਂ ਵੀ ਸੰਗਤਾਂ ਸਾਧ ਸੰਗਤ ਜੀ ਇੱਧਰਲੇ ਪਾਸੇ ਬੈਠੀਆਂ ਸਾਧ ਸੰਗਤ ਜੀ, ਜਿੰਨੇ ਵੀ ਹੋਰ ਕੋਈ ਪਿੱਛੋਂ ਆਏ ਆ ਸਾਧ ਸੰਗਤ ਜੀ, ਜਿਨ੍ਹਾਂ ਨੂੰ ਕੋਈ ਤਕਲੀਫ ਆ ਸਾਧ ਸੰਗਤ ਜੀ, ਉਹ ਇੱਧਰਲੇ ਪਾਸੇ ਇੱਕ ਪਾਸੇ ਬੈਠ ਜਾਓ। ਔਰ ਜਿਨ੍ਹਾਂ ਨੂੰ ਕੋਈ ਸਾਧ ਸੰਗਤ ਜੀ ਤੰਦਰੁਸਤੀ, ਮਾਲਕ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ, ਉਹ ਵੀ ਸਾਧ ਸੰਗਤ ਜੀ ਇੱਧਰਲੇ ਪਾਸੇ ਉਹ ਸਾਈਡ 'ਤੇ ਇੱਧਰਲੇ ਪਾਸੇ ਆ ਕੇ ਬੈਠ ਜਾਣ। ਹੁਣ ਆਪਾਂ ਸਾਧ ਸੰਗਤ ਜੀ ਸਿਮਰਨ ਕਰੀਏ, ਉਸ ਤੋਂ ਬਾਅਦ ਦੇ ਵਿੱਚ ਖੰਡੇ ਵਾਲੇ ਬਾਪੂ ਦੀਆਂ ਹੋਰ ਵਡਿਆਈਆਂ ਕਰਕੇ ਸਾਧ ਸੰਗਤ ਜੀ ਫਿਰ ਆਪਾਂ ਸਮਾਪਤੀ ਕਰਾਂਗੇ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਛੇਤੀ ਤੋਂ ਛੇਤੀ ਸਾਧ ਸੰਗਤ ਜੀ ਆਪਾਂ ਟਾਈਮ ਨਾ ਇੱਧਰ ਨਜਾਇਜ਼ ਖਰਾਬ ਕਰੀਏ, ਆਪਾਂ ਸਿਮਰਨ ਵਿੱਚ ਜੁੜ ਗਏ। ਅਤੇ ਹੁਣ ਦੇਖੋ ਸਾਧ ਸੰਗਤ ਜੀ ਕਿ ਬਾਬਾ ਦੀਪ ਸਿੰਘ ਜੀ ਕਿਵੇਂ ਮਿਹਰਾਂ ਕਰਦੇ ਸਾਧ ਸੰਗਤ ਜੀ, ਕਿਵੇਂ ਡਾਕਟਰੀ ਇਲਾਜ ਸਾਧ ਸੰਗਤ ਜੀ ਕਰਦੇ ਆ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ ਆਪਾਂ ਉਹਨਾਂ ਨੂੰ ਯਾਦ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਜੀ।